Kumar ਜਿਹੜਾ ਕੇਜਰੀਵਾਲ ਦਾ ਪੀਏ ਆ, ਉਸ ਨੂੰ ਨੋਟਿਸ ਜਾਰੀ ਕੀਤਾ। ਇਹ ਮਾਮਲਾ ਹੈ Swati Maliwal ਨਾਲ ਕੁੱਟਮਾਰ ਦਾ। Swati Maliwal ਜਿਹੜੀ ਮਹਿਲਾ ਦਿੱਲੀ ਮਹਿਲਾ ਕਮਿਸ਼ਨ ਦੀ ਪਹਿਲਾਂ ਚੇਅਰਪਰਸਨ ਰਹੇ ਨੇ, ਹੁਣ ਉਹ ਐਮਪੀ ਨੇ ਰਾਜ ਸਭਾ ਦੇ, ਤਾਂ ਉਹਨਾਂ ਨੇ ਕੁੱਟਮਾਰ ਦੀ ਸ਼ਿਕਾਇਤ ਕੀਤੀ ਸੀ ਦਿੱਲੀ ਪੁਲਿਸ ਨੂੰ ਔਰ ਕੇਜਰੀਵਾਲ ਦੇ ਰੈਜ਼ੀਡੈਂਸ 'ਚ ਇਹ ਜਿਹੜੀ ਕੁੱਟਮਾਰ ਹੋਈ ਸੀਗੀ, Bhibhav Kumar ਉਹਨਾਂ ਦੇ ਪੀਏ ਹੈਗੇ ਜਿਨ੍ਹਾਂ ਨੇ ਉਹਦੇ ਨਾਲ ਕੁੱਟਮਾਰ ਕੀਤੀ ਸੀ ਔਰ ਕੇਜਰੀਵਾਲ ਦੇ ਰੈਜ਼ੀਡੈਂਸ ਤੋਂ ਹੀ ਇਹ ਫੋਨ ਦਿੱਲੀ ਪੁਲਿਸ ਨੂੰ ਗਿਆ ਸੀ, ਤਾਂ ਦਿੱਲੀ ਪੁਲਿਸ ਉੱਥੇ ਪਹੁੰਚੀ ਸੀ। ਹੁਣ ਇਸ ਮਾਮਲੇ ਦੇ ਵਿੱਚ ਨੈਸ਼ਨਲ ਕਮਿਸ਼ਨ ਫਾਰ ਵੂਮਨ ਨੇ ਨੋਟਿਸ ਲਿਆ ਔਰ ਇੱਕ ਨੋਟਿਸ ਜਿਹੜਾ ਹੈ ਉਹ Bhibhav Kumar ਨੂੰ ਭੇਜਿਆ ਔਰ Bhibhav Kumar ਨੂੰ ਕੱਲ ਸਤਾਰਾਂ ਤਰੀਕ ਯਾਨੀ ਸ਼ੁੱਕਰਵਾਰ ਨੂੰ ਪੇਸ਼ ਹੋਣ ਦਾ ਨੋਟਿਸ ਦਿੱਤਾ ਗਿਆ। ਹੁਣ ਦੇਖਣ ਵਾਲੀ ਗੱਲ ਇਹ ਹੋਏਗੀ ਕਿ ਉਹ ਉੱਥੇ ਪੇਸ਼ ਹੁੰਦੇ ਆ ਜਾਂ ਨਹੀਂ, ਕਿਉਂਕਿ ਇਸ ਤੋਂ ਬਾਅਦ ਜਦੋਂ ਇਸ ਤੋਂ ਪਹਿਲਾਂ ਇੱਕ ਪ੍ਰੈਸ ਕਾਨਫਰੰਸ ਲਖਨਊ ਦੇ ਵਿੱਚ ਹੋਈ ਸੀ, ਉੱਥੇ ਕੇਜਰੀਵਾਲ ਤੇ ਸੰਜੇ ਸਿੰਘ ਮੌਜੂਦ ਸਨ ਦੋਨੋਂ। ਉਹਨਾਂ ਤੋਂ ਮੀਡੀਆ ਨੇ ਪੁੱਛਣ ਦੀ ਕੋਸ਼ਿਸ਼ ਕੀਤੀ ਸੀ, ਲੇਕਿਨ ਸੰਜੇ ਨੇ ਸੰਜੇ ਸਿੰਘ ਨੇ ਇਸ ਮਾਮਲੇ ਨੂੰ ਟਾਲ ਦਿੱਤਾ ਸੀ ਤੇ ਇਹ ਕਹਿ ਕੇ ਟਾਲ ਦਿੱਤਾ ਸੀਗਾ ਕਿ ਉਹਨਾਂ ਨੇ ਕਿਹਾ ਹੋਰ ਵੀ ਇਸ ਤੋਂ ਵੱਡੇ ਕਈ ਮਾਮਲੇ ਨੇ, ਇਸ ਤੋਂ ਵੱਡੇ ਕਈ ਤਰ੍ਹਾਂ ਦੇ ਮੁੱਦੇ ਨੇ ਜਿਹੜੇ ਤੁਸੀਂ ਪੁੱਛ ਸਕਦੇ ਹੋ, ਸਾਨੂੰ ਇਸ ਮੁੱਦੇ ਨੂੰ ਰਹਿਣ ਦਿਓ। ਇਸ ਕਰਕੇ ਉਹਨਾਂ ਨੇ ਕੋਈ ਜਵਾਬ ਨਹੀਂ ਸੀ ਦਿੱਤਾ। ਲੇਕਿਨ ਕੁਝ ਹੀ ਦੇਰ ਬਾਅਦ ਇਹ ਜਿਹੜੀ ਪ੍ਰੈਸ ਕਾਨਫਰੰਸ ਹੈ ਅੱਜ ਹੀ ਹੋਈ ਹੈ ਸਵੇਰੇ, ਤੇ ਕੁਝ ਹੀ ਦੇਰ ਬਾਅਦ ਯਾਨੀ ਦੋ ਤਿੰਨ ਘੰਟਿਆਂ ਬਾਅਦ ਹੀ ਨੈਸ਼ਨਲ ਮਹਿਲਾ commission, National Commission for Women, ਕੌਮੀ ਮਹਿਲਾ ਕਮਿਸ਼ਨ ਨੇ ਕੇਜਰੀਵਾਲ ਦੇ ਪੀਏ Bhibhav Kumar ਨੂੰ ਨੋਟਿਸ ਭੇਜਿਆ ਅਤੇ ਸ਼ੁੱਕਰਵਾਰ ਯਾਨੀ ਸਤਾਰਾਂ ਮਈ ਨੂੰ ਪੇਸ਼ ਹੋਣ ਲਈ ਕਿਹਾ ਗਿਆ ਗਿਆਰਾਂ ਵਜੇ ਦੇ ਕਰੀਬ। ਇਹ ਘਟਨਾ ਹੈ ਦਿੱਲੀ ਦਿੱਲੀ ਦੇ ਸੀਐਮ arvind kejriwal ਦੇ ਰੈਜ਼ੀਡੈਂਸ ਦੀ। Swati Maliwal ਜੋ ਫੋਨ ਦਿੱਲੀ ਪੁਲਿਸ ਨੂੰ ਗਿਆ ਸੀ, ਕੋਈ ਮਹਿਲਾ ਬੋਲ ਰਹੀ ਸੀ ਔਰ ਉਹ ਆਪਣੇ ਆਪ ਨੂੰ Swati Maliwal ਦੱਸ ਰਹੀ ਸੀ। ਉਸਨੇ ਕਿਹਾ ਸੀਗਾ ਕਿ ਮੈਂ ਇਸ ਵੇਲੇ arvind kejriwal ਦੇ ਰੈਜ਼ੀਡੈਂਸ ਤੇ ਹਾਂ ਔਰ ਇੱਥੇ ਉਹਨਾਂ ਦੇ ਪੀਏ ਜਿਹੜੇ Bhibhav Kumar ਹੈ, ਉਹਨਾਂ ਨੇ ਮੇਰੇ ਨਾਲ ਕੁੱਟਮਾਰ ਕੀਤੀ ਹੈ, ਬਦਸਲੂਕੀ ਕੀਤੀ ਹੈ, ਧੱਕਾ ਮੁੱਕੀ ਕੀਤੀ ਹੈ। ਤੇ ਇਸ ਤੋਂ ਜਦੋਂ ਕੋਈ ਐਕਸ਼ਨ ਹੁੰਦਾ ਨਹੀਂ ਲੱਗਾ ਤੇ ਨੈਸ਼ਨਲ ਕਮਿਸ਼ਨ ਫਾਰ ਵੂਮਨ ਯਾਨੀ ਕੌਮੀ ਮਹਿਲਾ ਕਮਿਸ਼ਨ ਨੇ ਇੱਕ ਨੋਟਿਸ ਜਿਹੜਾ ਹੈ ਉਹ arvind kejriwal ਦੇ ਪੀਏ Bhibhav Kumar ਨੂੰ ਜਾਰੀ ਕਰ ਦਿੱਤਾ ਔਰ ਕੱਲ ਪੇਸ਼ ਹੋਣ ਵਾਸਤੇ ਕਿਹਾ ਗਿਆ। ਹੁਣ ਦੇਖਣਾ ਇਹ ਹੋਏਗਾ ਕਿ Bhibhav Kumar ਉੱਥੇ ਪੇਸ਼ ਹੁੰਦੇ ਨੇ ਜਾਂ ਨਹੀਂ, ਜਾਂ ਇਹ ਮਾਮਲਾ ਕਿਸ ਹੱਦ ਤੱਕ ਅੱਗੇ ਵੱਧਦਾ ਹੈ ਕਿ ਇੱਥੇ ਹੀ ਦੱਬਿਆ ਜਾਂਦਾ ਹੈ, ਇਹ ਦੇਖਣ ਵਾਲੀ ਗੱਲ ਹੋਏਗੀ। ਨੈਸ਼ਨਲ ਵੂਮਨ ਕਮਿਸ਼ਨ ਯਾਨੀ ਕੌਮੀ ਮਹਿਲਾ ਆਯੋਗ ਨੇ ਕੇਜਰੀਵਾਲ ਦੇ ਪੀਏ ਨੂੰ ਨੋਟਿਸ ਜਾਰੀ ਕੀਤਾ। Bhibhav Kumar ਜਿਹੜਾ ਕੇਜਰੀਵਾਲ ਦਾ ਪੀਏ ਆ, ਉਸ ਨੂੰ ਨੋਟਿਸ ਜਾਰੀ ਕੀਤਾ। ਇਹ ਮਾਮਲਾ ਹੈ Swati Maliwal ਨਾਲ ਕੁੱਟਮਾਰ ਦਾ। Swati Maliwal ਜਿਹੜੀ ਮਹਿਲਾ ਦਿੱਲੀ ਮਹਿਲਾ ਕਮਿਸ਼ਨ ਦੀ ਪਹਿਲਾਂ ਚੇਅਰਪਰਸਨ ਰਹੇ ਨੇ, ਹੁਣ ਉਹ ਐਮਪੀ ਨੇ ਰਾਜ ਸਭਾ ਦੇ, ਤਾਂ ਉਹਨਾਂ ਨੇ ਕੁੱਟਮਾਰ ਦੀ ਸ਼ਿਕਾਇਤ ਕੀਤੀ ਸੀ ਦਿੱਲੀ ਪੁਲਿਸ ਨੂੰ ਔਰ ਕੇਜਰੀਵਾਲ ਦੇ ਰੈਜ਼ੀਡੈਂਸ 'ਚ ਇਹ ਜਿਹੜੀ ਕੁੱਟਮਾਰ ਹੋਈ ਸੀਗੀ, Bhibhav Kumar ਉਹਨਾਂ ਦੇ ਪੀਏ ਹੈਗੇ ਜਿਨ੍ਹਾਂ ਨੇ ਉਹਦੇ ਨਾਲ ਕੁੱਟਮਾਰ ਕੀਤੀ ਸੀ ਔਰ ਕੇਜਰੀਵਾਲ ਦੇ ਰੈਜ਼ੀਡੈਂਸ ਤੋਂ ਹੀ ਇਹ ਫੋਨ ਦਿੱਲੀ ਪੁਲਿਸ ਨੂੰ ਗਿਆ ਸੀ, ਤਾਂ ਦਿੱਲੀ ਪੁਲਿਸ ਉੱਥੇ ਪਹੁੰਚੀ ਸੀ। ਹੁਣ ਇਸ ਮਾਮਲੇ ਦੇ ਵਿੱਚ National Commission for Women ਨੇ ਨੋਟਿਸ ਲਿਆ ਔਰ ਇੱਕ ਨੋਟਿਸ ਜਿਹੜਾ ਹੈ ਉਹ Bhibhav Kumar ਨੂੰ ਭੇਜਿਆ ਔਰ Bhibhav Kumar ਨੂੰ ਕੱਲ ਸਤਾਰਾਂ ਤਰੀਕ ਯਾਨੀ ਸ਼ੁੱਕਰਵਾਰ ਨੂੰ ਪੇਸ਼ ਹੋਣ ਦਾ ਨੋਟਿਸ ਦਿੱਤਾ ਗਿਆ। ਹੁਣ ਦੇਖਣ ਵਾਲੀ ਗੱਲ ਇਹ ਹੋਏਗੀ ਕਿ ਉਹ ਉੱਥੇ ਪੇਸ਼ ਹੁੰਦੇ ਆ ਜਾਂ ਨਹੀਂ, ਕਿਉਂਕਿ ਇਸ ਤੋਂ ਬਾਅਦ ਜਦੋਂ ਇਸ ਤੋਂ ਪਹਿਲਾਂ ਇੱਕ ਪ੍ਰੈਸ ਕਾਨਫਰੰਸ ਲਖਨਊ ਦੇ ਵਿੱਚ ਹੋਈ ਸੀ, ਉੱਥੇ ਕੇਜਰੀਵਾਲ ਤੇ ਸੰਜੇ ਸਿੰਘ ਮੌਜੂਦ ਸਨ ਦੋਨੋਂ। ਉਹਨਾਂ ਤੋਂ ਮੀਡੀਆ ਨੇ ਪੁੱਛਣ ਦੀ ਕੋਸ਼ਿਸ਼ ਕੀਤੀ ਸੀ, ਲੇਕਿਨ ਸੰਜੇ ਨੇ ਸੰਜੇ ਸਿੰਘ ਨੇ ਇਸ ਮਾਮਲੇ ਨੂੰ ਟਾਲ ਦਿੱਤਾ ਸੀ ਤੇ ਇਹ ਕਹਿ ਕੇ ਟਾਲ ਦਿੱਤਾ ਸੀਗਾ ਕਿ ਉਹਨਾਂ ਨੇ ਕਿਹਾ ਹੋਰ ਵੀ ਇਸ ਤੋਂ ਵੱਡੇ ਕਈ ਮਾਮਲੇ ਨੇ, ਇਸ ਤੋਂ ਵੱਡੇ ਕਈ ਤਰ੍ਹਾਂ ਦੇ ਮੁੱਦੇ ਨੇ ਜਿਹੜੇ ਤੁਸੀਂ ਪੁੱਛ ਸਕਦੇ ਹੋ, ਸਾਨੂੰ ਇਸ ਮੁੱਦੇ ਨੂੰ ਰਹਿਣ ਦਿਓ। ਇਸ ਕਰਕੇ ਉਹਨਾਂ ਨੇ ਕੋਈ ਜਵਾਬ ਨਹੀਂ ਸੀ ਦਿੱਤਾ। ਲੇਕਿਨ ਕੁਝ ਹੀ ਦੇਰ ਬਾਅਦ ਇਹ ਜਿਹੜੀ ਪ੍ਰੈਸ ਕਾਨਫਰੰਸ ਹੈ ਅੱਜ ਹੀ ਹੋਈ ਹੈ ਸਵੇਰੇ, ਤੇ ਕੁਝ ਹੀ ਦੇਰ ਬਾਅਦ ਯਾਨੀ ਦੋ ਤਿੰਨ ਘੰਟਿਆਂ ਬਾਅਦ ਹੀ ਨੈਸ਼ਨਲ ਮਹਿਲਾ commission, National Commission for Women, ਕੌਮੀ ਮਹਿਲਾ ਕਮਿਸ਼ਨ ਨੇ ਕੇਜਰੀਵਾਲ ਦੇ ਪੀਏ Bhibhav Kumar ਨੂੰ ਨੋਟਿਸ ਭੇਜਿਆ ਅਤੇ ਸ਼ੁੱਕਰਵਾਰ ਯਾਨੀ ਸਤਾਰਾਂ ਮਈ ਨੂੰ ਪੇਸ਼ ਹੋਣ ਲਈ ਕਿਹਾ ਗਿਆ ਗਿਆਰਾਂ ਵਜੇ ਦੇ ਕਰੀਬ। ਇਹ ਘਟਨਾ ਹੈ ਦਿੱਲੀ ਦਿੱਲੀ ਦੇ ਸੀਐਮ arvind kejriwal ਦੇ ਰੈਜ਼ੀਡੈਂਸ ਦੀ। Swati Maliwal ਜੋ ਫੋਨ ਦਿੱਲੀ ਪੁਲਿਸ ਨੂੰ ਗਿਆ ਸੀ, ਕੋਈ ਮਹਿਲਾ ਬੋਲ ਰਹੀ ਸੀ ਔਰ ਉਹ ਆਪਣੇ ਆਪ ਨੂੰ Swati Maliwal ਦੱਸ ਰਹੀ ਸੀ। ਉਸਨੇ ਕਿਹਾ ਸੀਗਾ ਕਿ ਮੈਂ ਇਸ ਵੇਲੇ arvind kejriwal ਦੇ ਰੈਜ਼ੀਡੈਂਸ ਤੇ ਹਾਂ ਔਰ ਇੱਥੇ ਉਹਨਾਂ ਦੇ ਪੀਏ ਜਿਹੜੇ Bhibhav Kumar ਹੈ, ਉਹਨਾਂ ਨੇ ਮੇਰੇ ਨਾਲ ਕੁੱਟਮਾਰ ਕੀਤੀ ਹੈ, ਬਦਸਲੂਕੀ ਕੀਤੀ ਹੈ, ਧੱਕਾ ਮੁੱਕੀ ਕੀਤੀ ਹੈ। ਤੇ ਇਸ ਤੋਂ ਜਦੋਂ ਕੋਈ ਐਕਸ਼ਨ ਹੁੰਦਾ ਨਹੀਂ ਲੱਗਾ ਤੇ ਨੈਸ਼ਨਲ ਕਮਿਸ਼ਨ ਫਾਰ ਵੂਮਨ ਯਾਨੀ ਕੌਮੀ ਮਹਿਲਾ ਕਮਿਸ਼ਨ ਨੇ ਇੱਕ ਨੋਟਿਸ ਜਿਹੜਾ ਹੈ ਉਹ arvind kejriwal ਦੇ ਪੀਏ Bhibhav Kumar ਨੂੰ ਜਾਰੀ ਕਰ ਦਿੱਤਾ ਔਰ ਕੱਲ ਪੇਸ਼ ਹੋਣ ਵਾਸਤੇ ਕਿਹਾ ਗਿਆ। ਹੁਣ ਦੇਖਣਾ ਇਹ ਹੋਏਗਾ ਕਿ Bhibhav Kumar ਉੱਥੇ ਪੇਸ਼ ਹੁੰਦੇ ਨੇ ਜਾਂ ਨਹੀਂ, ਜਾਂ ਇਹ ਮਾਮਲਾ ਕਿਸ ਹੱਦ ਤੱਕ ਅੱਗੇ ਵੱਧਦਾ ਹੈ ਕਿ ਇੱਥੇ ਹੀ ਦੱਬਿਆ ਜਾਂਦਾ ਹੈ, ਇਹ ਦੇਖਣ ਵਾਲੀ ਗੱਲ ਹੋਏਗੀ। ਨੈਸ਼ਨਲ ਵੂਮਨ ਕਮਿਸ਼ਨ ਯਾਨੀ ਕੌਮੀ ਮਹਿਲਾ ਆਯੋਗ ਨੇ ਕੇਜਰੀਵਾਲ ਦੇ ਪੀਏ ਨੂੰ ਨੋਟਿਸ ਜਾਰੀ ਕੀਤਾ। Bhibhav Kumar ਜਿਹੜਾ ਕੇਜਰੀਵਾਲ ਦਾ ਪੀਏ ਆ, ਉਸ ਨੂੰ ਨੋਟਿਸ ਜਾਰੀ ਕੀਤਾ। ਇਹ ਮਾਮਲਾ ਹੈ Swati Maliwal ਨਾਲ ਕੁੱਟਮਾਰ ਦਾ। Swati Maliwal ਜਿਹੜੀ ਮਹਿਲਾ ਦਿੱਲੀ ਮਹਿਲਾ ਕਮਿਸ਼ਨ ਦੀ ਪਹਿਲਾਂ ਚੇਅਰਪਰਸਨ ਰਹੇ ਨੇ, ਹੁਣ ਉਹ ਐਮਪੀ ਨੇ ਰਾਜ ਸਭਾ ਦੇ, ਤਾਂ ਉਹਨਾਂ ਨੇ ਕੁੱਟਮਾਰ ਦੀ ਸ਼ਿਕਾਇਤ ਕੀਤੀ ਸੀ ਦਿੱਲੀ ਪੁਲਿਸ ਨੂੰ ਔਰ ਕੇਜਰੀਵਾਲ ਦੇ ਰੈਜ਼ੀਡੈਂਸ 'ਚ ਇਹ ਜਿਹੜੀ ਕੁੱਟਮਾਰ ਹੋਈ ਸੀਗੀ, Bhibhav Kumar ਉਹਨਾਂ ਦੇ ਪੀਏ ਹੈਗੇ ਜਿਨ੍ਹਾਂ ਨੇ ਉਹਦੇ ਨਾਲ ਕੁੱਟਮਾਰ ਕੀਤੀ ਸੀ ਔਰ ਕੇਜਰੀਵਾਲ ਦੇ ਰੈਜ਼ੀਡੈਂਸ ਤੋਂ ਹੀ ਇਹ ਫੋਨ ਦਿੱਲੀ ਪੁਲਿਸ ਨੂੰ ਗਿਆ ਸੀ ਤਾਂ ਦਿੱਲੀ ਪੁਲਿਸ ਉੱਥੇ ਪਹੁੰਚੀ ਸੀ। ਹੁਣ ਇਸ ਮਾਮਲੇ ਦੇ ਵਿੱਚ ਨੈਸ਼ਨਲ ਕਮਿਸ਼ਨ ਫਾਰ ਵੂਮਨ ਨੇ ਨੋਟਿਸ ਲਿਆ ਔਰ ਇੱਕ ਨੋਟਿਸ ਜਿਹੜਾ ਹੈ ਉਹ Bhibhav Kumar ਨੂੰ ਭੇਜਿਆ ਔਰ Bhibhav Kumar ਨੂੰ ਕੱਲ ਸਤਾਰਾਂ ਤਰੀਕ ਯਾਨੀ ਸ਼ੁੱਕਰਵਾਰ ਨੂੰ ਪੇਸ਼ ਹੋਣ ਦਾ ਨੋਟਿਸ ਦਿੱਤਾ ਗਿਆ। ਹੁਣ ਦੇਖਣ ਵਾਲੀ ਗੱਲ ਇਹ ਹੋਏਗੀ ਕਿ ਉਹ ਉੱਥੇ ਪੇਸ਼ ਹੁੰਦੇ ਆ ਜਾਂ ਨਹੀਂ, ਕਿਉਂਕਿ ਇਸ ਤੋਂ ਬਾਅਦ ਜਦੋਂ ਇਸ ਤੋਂ ਪਹਿਲਾਂ ਇੱਕ ਪ੍ਰੈਸ ਕਾਨਫਰੰਸ ਲਖਨਊ ਦੇ ਵਿੱਚ ਹੋਈ ਸੀ, ਉੱਥੇ ਕੇਜਰੀਵਾਲ ਤੇ ਸੰਜੇ ਸਿੰਘ ਮੌਜੂਦ ਸਨ ਦੋਨੋਂ। ਉਹਨਾਂ ਤੋਂ ਮੀਡੀਆ ਨੇ ਪੁੱਛਣ ਦੀ ਕੋਸ਼ਿਸ਼ ਕੀਤੀ ਸੀ, ਲੇਕਿਨ ਸੰਜੇ ਨੇ ਸੰਜੇ ਸਿੰਘ ਨੇ ਇਸ ਮਾਮਲੇ ਨੂੰ ਟਾਲ ਦਿੱਤਾ ਸੀ ਤੇ ਇਹ ਕਹਿ ਕੇ ਟਾਲ ਦਿੱਤਾ ਸੀਗਾ ਕਿ ਉਹਨਾਂ ਨੇ ਕਿਹਾ ਹੋਰ ਵੀ ਇਸ ਤੋਂ ਵੱਡੇ ਕਈ ਮਾਮਲੇ ਨੇ, ਇਸ ਤੋਂ ਵੱਡੇ ਕਈ ਤਰ੍ਹਾਂ ਦੇ ਮੁੱਦੇ ਨੇ ਜਿਹੜੇ ਤੁਸੀਂ ਪੁੱਛ ਸਕਦੇ ਹੋ, ਸਾਨੂੰ ਇਸ ਮੁੱਦੇ ਨੂੰ ਰਹਿਣ ਦਿਓ। ਇਸ ਕਰਕੇ ਉਹਨਾਂ ਨੇ ਕੋਈ ਜਵਾਬ ਨਹੀਂ ਸੀ ਦਿੱਤਾ। ਲੇਕਿਨ ਕੁਝ ਹੀ ਦੇਰ ਬਾਅਦ, ਇਹ ਜਿਹੜੀ ਪ੍ਰੈਸ ਕਾਨਫਰੰਸ ਹੈ ਅੱਜ ਹੀ ਹੋਈ ਹੈ ਸਵੇਰੇ, ਤੇ ਕੁਝ ਹੀ ਦੇਰ ਬਾਅਦ ਯਾਨੀ ਦੋ ਤਿੰਨ ਘੰਟਿਆਂ ਬਾਅਦ ਹੀ ਨੈਸ਼ਨਲ ਮਹਿਲਾ commission, National Commission for Women, ਕੌਮੀ ਮਹਿਲਾ ਕਮਿਸ਼ਨ ਨੇ ਕੇਜਰੀਵਾਲ ਦੇ ਪੀਏ Bhibhav Kumar ਨੂੰ ਨੋਟਿਸ ਭੇਜਿਆ ਅਤੇ ਸ਼ੁੱਕਰਵਾਰ ਯਾਨੀ ਸਤਾਰਾਂ ਮਈ ਨੂੰ ਪੇਸ਼ ਹੋਣ ਲਈ ਕਿਹਾ ਗਿਆ ਗਿਆਰਾਂ ਵਜੇ ਦੇ ਕਰੀਬ। ਇਹ ਘਟਨਾ ਹੈ ਦਿੱਲੀ ਦਿੱਲੀ ਦੇ ਸੀਐਮ arvind kejriwal ਦੇ ਰੈਜ਼ੀਡੈਂਸ ਦੀ। Swati Maliwal ਜੋ ਫੋਨ ਦਿੱਲੀ ਪੁਲਿਸ ਨੂੰ ਗਿਆ ਸੀ, ਕੋਈ ਮਹਿਲਾ ਬੋਲ ਰਹੀ ਸੀ ਔਰ ਉਹ ਆਪਣੇ ਆਪ ਨੂੰ Swati Maliwal ਦੱਸ ਰਹੀ ਸੀ। ਉਸਨੇ ਕਿਹਾ ਸੀਗਾ ਕਿ ਮੈਂ ਇਸ ਵੇਲੇ arvind kejriwal ਦੇ ਰੈਜ਼ੀਡੈਂਸ ਤੇ ਹਾਂ ਔਰ ਇੱਥੇ ਉਹਨਾਂ ਦੇ ਪੀਏ ਜਿਹੜੇ Bhibhav Kumar ਹੈ, ਉਹਨਾਂ ਨੇ ਮੇਰੇ ਨਾਲ ਕੁੱਟਮਾਰ ਕੀਤੀ ਹੈ, ਬਦਸਲੂਕੀ ਕੀਤੀ ਹੈ, ਧੱਕਾ ਮੁੱਕੀ ਕੀਤੀ ਹੈ। ਤੇ ਇਸ ਤੋਂ ਜਦੋਂ ਕੋਈ ਐਕਸ਼ਨ ਹੁੰਦਾ ਨਹੀਂ ਲੱਗਾ ਤੇ ਨੈਸ਼ਨਲ ਕਮਿਸ਼ਨ ਫਾਰ ਵੂਮਨ ਯਾਨੀ ਕੌਮੀ ਮਹਿਲਾ ਕਮਿਸ਼ਨ ਨੇ ਇੱਕ ਨੋਟਿਸ ਜਿਹੜਾ ਹੈ ਉਹ arvind kejriwal ਦੇ ਪੀਏ Bhibhav Kumar ਨੂੰ ਜਾਰੀ ਕਰ ਦਿੱਤਾ ਔਰ ਕੱਲ ਪੇਸ਼ ਹੋਣ ਵਾਸਤੇ ਕਿਹਾ ਗਿਆ। ਹੁਣ ਦੇਖਣਾ ਇਹ ਹੋਏਗਾ ਕਿ Bhibhav Kumar ਉੱਥੇ ਪੇਸ਼ ਹੁੰਦੇ ਨੇ ਜਾਂ ਨਹੀਂ, ਜਾਂ ਇਹ ਮਾਮਲਾ ਕਿਸ ਹੱਦ ਤੱਕ ਅੱਗੇ ਵੱਧਦਾ ਹੈ ਕਿ ਇੱਥੇ ਹੀ ਦੱਬਿਆ ਜਾਂਦਾ ਹੈ, ਇਹ ਦੇਖਣ ਵਾਲੀ ਗੱਲ ਹੋਏਗੀ। ਨੈਸ਼ਨਲ ਵੂਮਨ ਕਮਿਸ਼ਨ ਯਾਨੀ ਕੌਮੀ ਮਹਿਲਾ ਆਯੋਗ ਨੇ ਕੇਜਰੀਵਾਲ ਦੇ ਪੀਏ ਨੂੰ ਨੋਟਿਸ ਜਾਰੀ ਕੀਤਾ। Bhibhav Kumar ਜਿਹੜਾ ਕੇਜਰੀਵਾਲ ਦਾ ਪੀਏ ਆ, ਉਸ ਨੂੰ ਨੋਟਿਸ ਜਾਰੀ ਕੀਤਾ। ਇਹ ਮਾਮਲਾ ਹੈ Swati Maliwal ਨਾਲ ਕੁੱਟਮਾਰ ਦਾ। Swati Maliwal ਜਿਹੜੀ ਮਹਿਲਾ ਦਿੱਲੀ ਮਹਿਲਾ ਕਮਿਸ਼ਨ ਦੀ ਪਹਿਲਾਂ ਚੇਅਰਪਰਸਨ ਰਹੇ ਨੇ, ਹੁਣ ਉਹ ਐਮਪੀ ਨੇ ਰਾਜ ਸਭਾ ਦੇ, ਤਾਂ ਉਹਨਾਂ ਨੇ ਕੁੱਟਮਾਰ ਦੀ ਸ਼ਿਕਾਇਤ ਕੀਤੀ ਸੀ ਦਿੱਲੀ ਪੁਲਿਸ ਨੂੰ ਔਰ ਕੇਜਰੀਵਾਲ ਦੇ ਰੈਜ਼ੀਡੈਂਸ 'ਚ ਇਹ ਜਿਹੜੀ ਕੁੱਟਮਾਰ ਹੋਈ ਸੀਗੀ, Bhibhav Kumar ਉਹਨਾਂ ਦੇ ਪੀਏ ਹੈਗੇ ਜਿਨ੍ਹਾਂ ਨੇ ਉਹਦੇ ਨਾਲ ਕੁੱਟਮਾਰ ਕੀਤੀ ਸੀ ਔਰ ਕੇਜਰੀਵਾਲ ਦੇ ਰੈਜ਼ੀਡੈਂਸ ਤੋਂ ਹੀ ਇਹ ਫੋਨ ਦਿੱਲੀ ਪੁਲਿਸ ਨੂੰ ਗਿਆ ਸੀ ਤਾਂ ਦਿੱਲੀ ਪੁਲਿਸ ਉੱਥੇ ਪਹੁੰਚੀ ਸੀ। ਹੁਣ ਇਸ ਮਾਮਲੇ ਦੇ ਵਿੱਚ ਨੈਸ਼ਨਲ ਕਮਿਸ਼ਨ ਫਾਰ ਵੂਮਨ ਨੇ ਨੋਟਿਸ ਲਿਆ ਔਰ ਇੱਕ ਨੋਟਿਸ ਜਿਹੜਾ ਹੈ ਉਹ Bhibhav Kumar ਨੂੰ ਭੇਜਿਆ ਔਰ Bhibhav Kumar ਨੂੰ ਕੱਲ ਸਤਾਰਾਂ ਤਰੀਕ ਯਾਨੀ ਸ਼ੁੱਕਰਵਾਰ ਨੂੰ ਪੇਸ਼ ਹੋਣ ਦਾ ਨੋਟਿਸ ਦਿੱਤਾ ਗਿਆ। ਹੁਣ ਦੇਖਣ ਵਾਲੀ ਗੱਲ ਇਹ ਹੋਏਗੀ ਕਿ ਉਹ ਉੱਥੇ ਪੇਸ਼ ਹੁੰਦੇ ਆ ਜਾਂ ਨਹੀਂ, ਕਿਉਂਕਿ ਇਸ ਤੋਂ ਬਾਅਦ ਜਦੋਂ ਇਸ ਤੋਂ ਪਹਿਲਾਂ ਇੱਕ ਪ੍ਰੈਸ ਕਾਨਫਰੰਸ ਲਖਨਊ ਦੇ ਵਿੱਚ ਹੋਈ ਸੀ, ਉੱਥੇ ਕੇਜਰੀਵਾਲ ਤੇ ਸੰਜੇ ਸਿੰਘ ਮੌਜੂਦ ਸਨ ਦੋਨੋਂ। ਉਹਨਾਂ ਤੋਂ ਮੀਡੀਆ ਨੇ ਪੁੱਛਣ ਦੀ ਕੋਸ਼ਿਸ਼ ਕੀਤੀ ਸੀ, ਲੇਕਿਨ ਸੰਜੇ ਨੇ ਸੰਜੇ ਸਿੰਘ ਨੇ ਇਸ ਮਾਮਲੇ ਨੂੰ ਟਾਲ ਦਿੱਤਾ ਸੀ ਤੇ ਇਹ ਕਹਿ ਕੇ ਟਾਲ ਦਿੱਤਾ ਸੀਗਾ ਕਿ ਉਹਨਾਂ ਨੇ ਕਿਹਾ ਹੋਰ ਵੀ ਇਸ ਤੋਂ ਵੱਡੇ ਕਈ ਮਾਮਲੇ ਨੇ, ਇਸ ਤੋਂ ਵੱਡੇ ਕਈ ਤਰ੍ਹਾਂ ਦੇ ਮੁੱਦੇ ਨੇ ਜਿਹੜੇ ਤੁਸੀਂ ਪੁੱਛ ਸਕਦੇ ਹੋ, ਸਾਨੂੰ ਇਸ ਮੁੱਦੇ ਨੂੰ ਰਹਿਣ ਦਿਓ। ਇਸ ਕਰਕੇ ਉਹਨਾਂ ਨੇ ਕੋਈ ਜਵਾਬ ਨਹੀਂ ਸੀ ਦਿੱਤਾ। ਲੇਕਿਨ ਕੁਝ ਹੀ ਦੇਰ ਬਾਅਦ, ਇਹ ਜਿਹੜੀ ਪ੍ਰੈਸ ਕਾਨਫਰੰਸ ਹੈ ਅੱਜ ਹੀ ਹੋਈ ਹੈ ਸਵੇਰੇ, ਤੇ ਕੁਝ ਹੀ ਦੇਰ ਬਾਅਦ ਯਾਨੀ ਦੋ ਤਿੰਨ ਘੰਟਿਆਂ ਬਾਅਦ ਹੀ ਨੈਸ਼ਨਲ ਮਹਿਲਾ commission, National Commission for Women, ਕੌਮੀ ਮਹਿਲਾ ਕਮਿਸ਼ਨ ਨੇ ਕੇਜਰੀਵਾਲ ਦੇ ਪੀਏ Bhibhav Kumar ਨੂੰ ਨੋਟਿਸ ਭੇਜਿਆ ਅਤੇ ਸ਼ੁੱਕਰਵਾਰ ਯਾਨੀ ਸਤਾਰਾਂ ਮਈ ਨੂੰ ਪੇਸ਼ ਹੋਣ ਲਈ ਕਿਹਾ ਗਿਆ ਗਿਆਰਾਂ ਵਜੇ ਦੇ ਕਰੀਬ। ਇਹ ਘਟਨਾ ਹੈ ਦਿੱਲੀ ਦਿੱਲੀ ਦੇ ਸੀਐਮ arvind kejriwal ਦੇ ਰੈਜ਼ੀਡੈਂਸ ਦੀ। Swati Maliwal ਜੋ ਫੋਨ ਦਿੱਲੀ ਪੁਲਿਸ ਨੂੰ ਗਿਆ ਸੀ, ਕੋਈ ਮਹਿਲਾ ਬੋਲ ਰਹੀ ਸੀ ਔਰ ਉਹ ਆਪਣੇ ਆਪ ਨੂੰ Swati Maliwal ਦੱਸ ਰਹੀ ਸੀ। ਉਸਨੇ ਕਿਹਾ ਸੀਗਾ ਕਿ ਮੈਂ ਇਸ ਵੇਲੇ arvind kejriwal ਦੇ ਰੈਜ਼ੀਡੈਂਸ ਤੇ ਹਾਂ ਔਰ ਇੱਥੇ ਉਹਨਾਂ ਦੇ ਪੀਏ ਜਿਹੜੇ Bhibhav Kumar ਹੈ, ਉਹਨਾਂ ਨੇ ਮੇਰੇ ਨਾਲ ਕੁੱਟਮਾਰ ਕੀਤੀ ਹੈ, ਬਦਸਲੂਕੀ ਕੀਤੀ ਹੈ, ਧੱਕਾ ਮੁੱਕੀ ਕੀਤੀ ਹੈ। ਤੇ ਇਸ ਤੋਂ ਜਦੋਂ ਕੋਈ ਐਕਸ਼ਨ ਹੁੰਦਾ ਨਹੀਂ ਲੱਗਾ ਤੇ ਨੈਸ਼ਨਲ ਕਮਿਸ਼ਨ ਫਾਰ ਵੂਮਨ ਯਾਨੀ ਕੌਮੀ ਮਹਿਲਾ ਕਮਿਸ਼ਨ ਨੇ ਇੱਕ ਨੋਟਿਸ ਜਿਹੜਾ ਹੈ ਉਹ arvind kejriwal ਦੇ ਪੀਏ Bhibhav Kumar ਨੂੰ ਜਾਰੀ ਕਰ ਦਿੱਤਾ ਔਰ ਕੱਲ ਪੇਸ਼ ਹੋਣ ਵਾਸਤੇ ਕਿਹਾ ਗਿਆ। ਹੁਣ ਦੇਖਣਾ ਇਹ ਹੋਏਗਾ ਕਿ Bhibhav Kumar ਉੱਥੇ ਪੇਸ਼ ਹੁੰਦੇ ਨੇ ਜਾਂ ਨਹੀਂ, ਜਾਂ ਇਹ ਮਾਮਲਾ ਕਿਸ ਹੱਦ ਤੱਕ ਅੱਗੇ ਵੱਧਦਾ ਹੈ ਕਿ ਇੱਥੇ ਹੀ ਦੱਬਿਆ ਜਾਂਦਾ ਹੈ, ਇਹ ਦੇਖਣ ਵਾਲੀ ਗੱਲ ਹੋਏਗੀ। ਨੈਸ਼ਨਲ ਵੂਮਨ ਕਮਿਸ਼ਨ ਯਾਨੀ ਕੌਮੀ ਮਹਿਲਾ ਆਯੋਗ ਨੇ ਕੇਜਰੀਵਾਲ ਦੇ ਪੀਏ ਨੂੰ ਨੋਟਿਸ ਜਾਰੀ ਕੀਤਾ। Bhibhav Kumar ਜਿਹੜਾ ਕੇਜਰੀਵਾਲ ਦਾ ਪੀਏ ਆ, ਉਸ ਨੂੰ ਨੋਟਿਸ ਜਾਰੀ ਕੀਤਾ। ਇਹ ਮਾਮਲਾ ਹੈ Swati Maliwal ਨਾਲ ਕੁੱਟਮਾਰ ਦਾ। Swati Maliwal ਜਿਹੜੀ ਮਹਿਲਾ ਦਿੱਲੀ ਮਹਿਲਾ ਕਮਿਸ਼ਨ ਦੀ ਪਹਿਲਾਂ ਚੇਅਰਪਰਸਨ ਰਹੇ ਨੇ, ਹੁਣ ਉਹ ਐਮਪੀ ਨੇ ਰਾਜ ਸਭਾ ਦੇ, ਤਾਂ ਉਹਨਾਂ ਨੇ ਕੁੱਟਮਾਰ ਦੀ ਸ਼ਿਕਾਇਤ ਕੀਤੀ ਸੀ ਦਿੱਲੀ ਪੁਲਿਸ ਨੂੰ ਔਰ ਕੇਜਰੀਵਾਲ ਦੇ ਰੈਜ਼ੀਡੈਂਸ 'ਚ ਇਹ ਜਿਹੜੀ ਕੁੱਟਮਾਰ ਹੋਈ ਸੀਗੀ, Bhibhav Kumar ਉਹਨਾਂ ਦੇ ਪੀਏ ਹੈਗੇ ਜਿਨ੍ਹਾਂ ਨੇ ਉਹਦੇ ਨਾਲ ਕੁੱਟਮਾਰ ਕੀਤੀ ਸੀ ਔਰ ਕੇਜਰੀਵਾਲ ਦੇ ਰੈਜ਼ੀਡੈਂਸ ਤੋਂ ਹੀ ਇਹ ਫੋਨ ਦਿੱਲੀ ਪੁਲਿਸ ਨੂੰ ਗਿਆ ਸੀ ਤਾਂ ਦਿੱਲੀ ਪੁਲਿਸ ਉੱਥੇ ਪਹੁੰਚੀ ਸੀ। ਹੁਣ ਇਸ ਮਾਮਲੇ ਦੇ ਵਿੱਚ ਨੈਸ਼ਨਲ ਕਮਿਸ਼ਨ ਫਾਰ ਵੂਮਨ ਨੇ ਨੋਟਿਸ ਲਿਆ ਔਰ ਇੱਕ ਨੋਟਿਸ ਜਿਹੜਾ ਹੈ ਉਹ Bhibhav Kumar ਨੂੰ ਭੇਜਿਆ ਔਰ Bhibhav Kumar ਨੂੰ ਕੱਲ ਸਤਾਰਾਂ ਤਰੀਕ ਯਾਨੀ ਸ਼ੁੱਕਰਵਾਰ ਨੂੰ ਪੇਸ਼ ਹੋਣ ਦਾ ਨੋਟਿਸ ਦਿੱਤਾ ਗਿਆ। ਹੁਣ ਦੇਖਣ ਵਾਲੀ ਗੱਲ ਇਹ ਹੋਏਗੀ ਕਿ ਉਹ ਉੱਥੇ ਪੇਸ਼ ਹੁੰਦੇ ਆ ਜਾਂ ਨਹੀਂ, ਕਿਉਂਕਿ ਇਸ ਤੋਂ ਬਾਅਦ ਜਦੋਂ ਇਸ ਤੋਂ ਪਹਿਲਾਂ ਇੱਕ ਪ੍ਰੈਸ ਕਾਨਫਰੰਸ ਲਖਨਊ ਦੇ ਵਿੱਚ ਹੋਈ ਸੀ, ਉੱਥੇ ਕੇਜਰੀਵਾਲ ਤੇ ਸੰਜੇ ਸਿੰਘ ਮੌਜੂਦ ਸਨ ਦੋਨੋਂ। ਉਹਨਾਂ ਤੋਂ ਮੀਡੀਆ ਨੇ ਪੁੱਛਣ ਦੀ ਕੋਸ਼ਿਸ਼ ਕੀਤੀ ਸੀ, ਲੇਕਿਨ ਸੰਜੇ ਨੇ ਸੰਜੇ ਸਿੰਘ ਨੇ ਇਸ ਮਾਮਲੇ ਨੂੰ ਟਾਲ ਦਿੱਤਾ ਸੀ ਤੇ ਇਹ ਕਹਿ ਕੇ ਟਾਲ ਦਿੱਤਾ ਸੀਗਾ ਕਿ ਉਹਨਾਂ ਨੇ ਕਿਹਾ ਹੋਰ ਵੀ ਇਸ ਤੋਂ ਵੱਡੇ ਕਈ ਮਾਮਲੇ ਨੇ, ਇਸ ਤੋਂ ਵੱਡੇ ਕਈ ਤਰ੍ਹਾਂ ਦੇ ਮੁੱਦੇ ਨੇ ਜਿਹੜੇ ਤੁਸੀਂ ਪੁੱਛ ਸਕਦੇ ਹੋ, ਸਾਨੂੰ ਇਸ ਮੁੱਦੇ ਨੂੰ ਰਹਿਣ ਦਿਓ। ਇਸ ਕਰਕੇ ਉਹਨਾਂ ਨੇ ਕੋਈ ਜਵਾਬ ਨਹੀਂ ਸੀ ਦਿੱਤਾ। ਲੇਕਿਨ ਕੁਝ ਹੀ ਦੇਰ ਬਾਅਦ ਇਹ ਜਿਹੜੀ ਪ੍ਰੈਸ ਕਾਨਫਰੰਸ ਹੈ ਅੱਜ ਹੀ ਹੋਈ ਹੈ ਸਵੇਰੇ, ਤੇ ਕੁਝ ਹੀ ਦੇਰ ਬਾਅਦ ਯਾਨੀ ਦੋ ਤਿੰਨ ਘੰਟਿਆਂ ਬਾਅਦ ਹੀ ਨੈਸ਼ਨਲ ਮਹਿਲਾ commission, National Commission for Women, ਕੌਮੀ ਮਹਿਲਾ ਕਮਿਸ਼ਨ ਨੇ ਕੇਜਰੀਵਾਲ ਦੇ ਪੀਏ Bhibhav Kumar ਨੂੰ ਨੋਟਿਸ ਭੇਜਿਆ ਅਤੇ ਸ਼ੁੱਕਰਵਾਰ ਯਾਨੀ ਸਤਾਰਾਂ ਮਈ ਨੂੰ ਪੇਸ਼ ਹੋਣ ਲਈ ਕਿਹਾ ਗਿਆ ਗਿਆਰਾਂ ਵਜੇ ਦੇ ਕਰੀਬ। ਇਹ ਘਟਨਾ ਹੈ ਦਿੱਲੀ ਦਿੱਲੀ ਦੇ ਸੀਐਮ arvind kejriwal ਦੇ ਰੈਜ਼ੀਡੈਂਸ ਦੀ। Swati Maliwal ਜੋ ਫੋਨ ਦਿੱਲੀ ਪੁਲਿਸ ਨੂੰ ਗਿਆ ਸੀ, ਕੋਈ ਮਹਿਲਾ ਬੋਲ ਰਹੀ ਸੀ ਔਰ ਉਹ ਆਪਣੇ ਆਪ ਨੂੰ Swati Maliwal ਦੱਸ ਰਹੀ ਸੀ। ਉਸਨੇ ਕਿਹਾ ਸੀਗਾ ਕਿ ਮੈਂ ਇਸ ਵੇਲੇ arvind kejriwal ਦੇ ਰੈਜ਼ੀਡੈਂਸ ਤੇ ਹਾਂ ਔਰ ਇੱਥੇ ਉਹਨਾਂ ਦੇ ਪੀਏ ਜਿਹੜੇ Bhibhav Kumar ਹੈ, ਉਹਨਾਂ ਨੇ ਮੇਰੇ ਨਾਲ ਕੁੱਟਮਾਰ ਕੀਤੀ ਹੈ, ਬਦਸਲੂਕੀ ਕੀਤੀ ਹੈ, ਧੱਕਾ ਮੁੱਕੀ ਕੀਤੀ ਹੈ। ਤੇ ਇਸ ਤੋਂ ਜਦੋਂ ਕੋਈ ਐਕਸ਼ਨ ਹੁੰਦਾ ਨਹੀਂ ਲੱਗਾ ਤੇ ਨੈਸ਼ਨਲ ਕਮਿਸ਼ਨ ਫਾਰ ਵੂਮਨ ਯਾਨੀ ਕੌਮੀ ਮਹਿਲਾ ਕਮਿਸ਼ਨ ਨੇ ਇੱਕ ਨੋਟਿਸ ਜਿਹੜਾ ਹੈ ਉਹ arvind kejriwal ਦੇ PA Bhibhav Kumar ਨੂੰ ਜਾਰੀ ਕਰ ਦਿੱਤਾ ਹੈ ਔਰ ਕੱਲ ਪੇਸ਼ ਹੋਣ ਵਾਸਤੇ ਕਿਹਾ ਗਿਆ। ਹੁਣ ਦੇਖਣਾ ਇਹ ਹੋਏਗਾ ਕਿ Bhibhav Kumar ਉੱਥੇ ਪੇਸ਼ ਹੁੰਦੇ ਨੇ ਜਾਂ ਨਹੀਂ, ਜਾਂ ਇਹ ਮਾਮਲਾ ਕਿਸ ਹੱਦ ਤੱਕ ਅੱਗੇ ਵੱਧਦਾ ਹੈ ਕਿ ਇੱਥੇ ਹੀ ਦੱਬਿਆ ਜਾਂਦਾ ਹੈ, ਇਹ ਦੇਖਣ ਵਾਲੀ ਗੱਲ ਹੋਏਗੀ। ਨੈਸ਼ਨਲ ਵੂਮਨ ਕਮਿਸ਼ਨ ਯਾਨੀ ਕੌਮੀ ਮਹਿਲਾ ਆਯੋਗ ਨੇ ਕੇਜਰੀਵਾਲ ਦੇ ਪੀਏ ਨੂੰ ਨੋਟਿਸ ਜਾਰੀ ਕੀਤਾ। Bhibhav Kumar ਜਿਹੜਾ ਕੇਜਰੀਵਾਲ ਦਾ ਪੀਏ ਆ, ਉਸ ਨੂੰ ਨੋਟਿਸ ਜਾਰੀ ਕੀਤਾ। ਇਹ ਮਾਮਲਾ ਹੈ Swati Maliwal ਨਾਲ ਕੁੱਟਮਾਰ ਦਾ। Swati Maliwal ਜਿਹੜੀ ਮਹਿਲਾ ਦਿੱਲੀ ਮਹਿਲਾ ਕਮਿਸ਼ਨ ਦੀ ਪਹਿਲਾਂ ਚੇਅਰਪਰਸਨ ਰਹੇ ਨੇ, ਹੁਣ ਉਹ ਐਮਪੀ ਨੇ ਰਾਜ ਸਭਾ ਦੇ, ਤਾਂ ਉਹਨਾਂ ਨੇ ਕੁੱਟਮਾਰ ਦੀ ਸ਼ਿਕਾਇਤ ਕੀਤੀ ਸੀ ਦਿੱਲੀ ਪੁਲਿਸ ਨੂੰ ਔਰ ਕੇਜਰੀਵਾਲ ਦੇ ਰੈਜ਼ੀਡੈਂਸ 'ਚ ਇਹ ਜਿਹੜੀ ਕੁੱਟਮਾਰ ਹੋਈ ਸੀਗੀ, Bhibhav Kumar ਉਹਨਾਂ ਦੇ ਪੀਏ ਹੈਗੇ ਜਿਨ੍ਹਾਂ ਨੇ ਉਹਦੇ ਨਾਲ ਕੁੱਟਮਾਰ ਕੀਤੀ ਸੀ ਔਰ ਕੇਜਰੀਵਾਲ ਦੇ ਰੈਜ਼ੀਡੈਂਸ ਤੋਂ ਹੀ ਇਹ ਫੋਨ ਦਿੱਲੀ ਪੁਲਿਸ ਨੂੰ ਗਿਆ ਸੀ ਤਾਂ ਦਿੱਲੀ ਪੁਲਿਸ ਉੱਥੇ ਪਹੁੰਚੀ ਸੀ। ਹੁਣ ਇਸ ਮਾਮਲੇ ਦੇ ਵਿੱਚ ਨੈਸ਼ਨਲ ਕਮਿਸ਼ਨ ਫਾਰ ਵੂਮਨ ਨੇ ਨੋਟਿਸ ਲਿਆ ਔਰ ਇੱਕ ਨੋਟਿਸ ਜਿਹੜਾ ਹੈ ਉਹ Bhibhav Kumar ਨੂੰ ਭੇਜਿਆ ਔਰ Bhibhav Kumar ਨੂੰ ਕੱਲ ਸਤਾਰਾਂ ਤਰੀਕ ਯਾਨੀ ਸ਼ੁੱਕਰਵਾਰ ਨੂੰ ਪੇਸ਼ ਹੋਣ ਦਾ ਨੋਟਿਸ ਦਿੱਤਾ ਗਿਆ। ਹੁਣ ਦੇਖਣ ਵਾਲੀ ਗੱਲ ਇਹ ਹੋਏਗੀ ਕਿ ਉਹ ਉੱਥੇ ਪੇਸ਼ ਹੁੰਦੇ ਆ ਜਾਂ ਨਹੀਂ, ਕਿਉਂਕਿ ਇਸ ਤੋਂ ਬਾਅਦ ਜਦੋਂ ਇਸ ਤੋਂ ਪਹਿਲਾਂ ਇੱਕ ਪ੍ਰੈਸ ਕਾਨਫਰੰਸ ਲਖਨਊ ਦੇ ਵਿੱਚ ਹੋਈ ਸੀ, ਉੱਥੇ ਕੇਜਰੀਵਾਲ ਤੇ ਸੰਜੇ ਸਿੰਘ ਮੌਜੂਦ ਸਨ ਦੋਨੋਂ। ਉਹਨਾਂ ਤੋਂ ਮੀਡੀਆ ਨੇ ਪੁੱਛਣ ਦੀ ਕੋਸ਼ਿਸ਼ ਕੀਤੀ ਸੀ, ਲੇਕਿਨ ਸੰਜੇ ਨੇ ਸੰਜੇ ਸਿੰਘ ਨੇ ਇਸ ਮਾਮਲੇ ਨੂੰ ਟਾਲ ਦਿੱਤਾ ਸੀ ਤੇ ਇਹ ਕਹਿ ਕੇ ਟਾਲ ਦਿੱਤਾ ਸੀਗਾ ਕਿ ਉਹਨਾਂ ਨੇ ਕਿਹਾ ਹੋਰ ਵੀ ਇਸ ਤੋਂ ਵੱਡੇ ਕਈ ਮਾਮਲੇ ਨੇ, ਇਸ ਤੋਂ ਵੱਡੇ ਕਈ ਤਰ੍ਹਾਂ ਦੇ ਮੁੱਦੇ ਨੇ ਜਿਹੜੇ ਤੁਸੀਂ ਪੁੱਛ ਸਕਦੇ ਹੋ, ਸਾਨੂੰ ਇਸ ਮੁੱਦੇ ਨੂੰ ਰਹਿਣ ਦਿਓ। ਇਸ ਕਰਕੇ ਉਹਨਾਂ ਨੇ ਕੋਈ ਜਵਾਬ ਨਹੀਂ ਸੀ ਦਿੱਤਾ। ਲੇਕਿਨ ਕੁਝ ਹੀ ਦੇਰ ਬਾਅਦ ਇਹ ਜਿਹੜੀ ਪ੍ਰੈਸ ਕਾਨਫਰੰਸ ਹੈ ਅੱਜ ਹੀ ਹੋਈ ਹੈ ਸਵੇਰੇ, ਤੇ ਕੁਝ ਹੀ ਦੇਰ ਬਾਅਦ ਯਾਨੀ ਦੋ ਤਿੰਨ ਘੰਟਿਆਂ ਬਾਅਦ ਹੀ ਨੈਸ਼ਨਲ ਮਹਿਲਾ commission, National Commission for Women, ਕੌਮੀ ਮਹਿਲਾ ਕਮਿਸ਼ਨ ਨੇ ਕੇਜਰੀਵਾਲ ਦੇ PA Bhibhav Kumar ਨੂੰ ਨੋਟਿਸ ਭੇਜਿਆ ਅਤੇ ਸ਼ੁੱਕਰਵਾਰ ਯਾਨੀ ਸਤਾਰਾਂ ਮਈ ਨੂੰ ਪੇਸ਼ ਹੋਣ ਲਈ ਕਿਹਾ ਗਿਆ ਗਿਆਰਾਂ ਵਜੇ ਦੇ ਕਰੀਬ। ਇਹ ਘਟਨਾ ਹੈ ਦਿੱਲੀ ਦਿੱਲੀ ਦੇ ਸੀਐਮ arvind kejriwal ਦੇ ਰੈਜ਼ੀਡੈਂਸ ਦੀ। Swati Maliwal ਜੋ ਫੋਨ ਦਿੱਲੀ ਪੁਲਿਸ ਨੂੰ ਗਿਆ ਸੀ, ਕੋਈ ਮਹਿਲਾ ਬੋਲ ਰਹੀ ਸੀ ਔਰ ਉਹ ਆਪਣੇ ਆਪ ਨੂੰ Swati Maliwal ਦੱਸ ਰਹੀ ਸੀ। ਉਸਨੇ ਕਿਹਾ ਸੀਗਾ ਕਿ ਮੈਂ ਇਸ ਵੇਲੇ arvind kejriwal ਦੇ ਰੈਜ਼ੀਡੈਂਸ ਤੇ ਹਾਂ ਔਰ ਇੱਥੇ ਉਹਨਾਂ ਦੇ ਪੀਏ ਜਿਹੜੇ Bhibhav Kumar ਹੈ, ਉਹਨਾਂ ਨੇ ਮੇਰੇ ਨਾਲ ਕੁੱਟਮਾਰ ਕੀਤੀ ਹੈ, ਬਦਸਲੂਕੀ ਕੀਤੀ ਹੈ, ਧੱਕਾ ਮੁੱਕੀ ਕੀਤੀ ਹੈ। ਤੇ ਇਸ ਤੋਂ ਜਦੋਂ ਕੋਈ ਐਕਸ਼ਨ ਹੁੰਦਾ ਨਹੀਂ ਲੱਗਾ ਤੇ ਨੈਸ਼ਨਲ ਕਮਿਸ਼ਨ ਫਾਰ ਵੂਮਨ ਯਾਨੀ ਕੌਮੀ ਮਹਿਲਾ ਕਮਿਸ਼ਨ ਨੇ ਇੱਕ ਨੋਟਿਸ ਜਿਹੜਾ ਹੈ ਉਹ arvind kejriwal ਦੇ PA Bhibhav Kumar ਨੂੰ ਜਾਰੀ ਕਰ ਦਿੱਤਾ ਔਰ ਕੱਲ ਪੇਸ਼ ਹੋਣ ਵਾਸਤੇ ਕਿਹਾ ਗਿਆ। ਹੁਣ ਦੇਖਣਾ ਇਹ ਹੋਏਗਾ ਕਿ Bhibhav Kumar ਉੱਥੇ ਪੇਸ਼ ਹੁੰਦੇ ਨੇ ਜਾਂ ਨਹੀਂ, ਜਾਂ ਇਹ ਮਾਮਲਾ ਕਿਸ ਹੱਦ ਤੱਕ ਅੱਗੇ ਵੱਧਦਾ ਹੈ ਕਿ ਇੱਥੇ ਹੀ ਦੱਬਿਆ ਜਾਂਦਾ ਹੈ, ਇਹ ਦੇਖਣ ਵਾਲੀ ਗੱਲ ਹੋਏਗੀ।
ਨੈਸ਼ਨਲ ਔਮਨ ਕਮਿਸ਼ਨ ਯਾਨੀ ਮ- ਕੌਮੀ ਮਹਿਲਾ ਆਯੋਗ ਨੇ ਕੇਜਰੀਵਾਲ ਦੇ ਪੀਏ ਨੂੰ ਨੋਟਿਸ ਜਾਰੀ ਕੀਤਾ। Bhibhav Kumar ਜਿਹੜਾ ਕੇਜਰੀਵਾਲ ਦਾ ਪੀਏ ਆ, ਉਸ ਨੂੰ ਨੋਟਿਸ ਜਾਰੀ ਕੀਤਾ। ਇਹ ਮਾਮਲਾ ਹੈ Swati Maliwal ਨਾਲ ਕੁੱਟਮਾਰ ਦਾ। Swati Maliwal ਜਿਹੜੀ ਮਹਿਲਾ ਦਿੱਲੀ ਮਹਿਲਾ ਕਮਿਸ਼ਨ ਦੀ ਪਹਿਲਾਂ ਚੇਅਰਪਰਸਨ ਰਹੇ ਨੇ, ਹੁਣ ਉਹ ਐਮਪੀ ਨੇ ਰਾਜ ਸਭਾ ਦੇ, ਤਾਂ ਉਹਨਾਂ ਨੇ ਕੁੱਟਮਾਰ ਦੀ ਸ਼ਿਕਾਇਤ ਕੀਤੀ ਸੀ ਦਿੱਲੀ ਪੁਲਿਸ ਨੂੰ ਔਰ ਕੇਜਰੀਵਾਲ ਦੇ ਰੈਜ਼ੀਡੈਂਸ 'ਚ ਇਹ ਜਿਹੜੀ ਕੁੱਟਮਾਰ ਹੋਈ ਸੀਗੀ, Bhibhav Kumar ਉਹਨਾਂ ਦੇ ਪੀਏ ਹੈਗੇ ਜਿਨ੍ਹਾਂ ਨੇ ਉਹਦੇ ਨਾਲ ਕੁੱਟਮਾਰ ਕੀਤੀ ਸੀ ਔਰ ਕੇ- ਕੇਜਰੀਵਾਲ ਦੇ ਰੈਜ਼ੀਡੈਂਸ ਤੋਂ ਹੀ ਇਹ ਫੋਨ ਦਿੱਲੀ ਪੁਲਿਸ ਨੂੰ ਗਿਆ ਸੀ ਤਾਂ ਦਿੱਲੀ ਪੁ- ਪੁਲਿਸ ਉੱਥੇ ਪਹੁੰਚੀ ਸੀ। ਹੁਣ ਇਸ ਮਾਮਲੇ ਦੇ ਵਿੱਚ ਨੈਸ਼ਨਲ ਕਮਿਸ਼ਨ ਫਾਰ ਔਮਨ ਨੇ ਨੋਟਿਸ ਲਿਆ ਔਰ ਇੱਕ ਨੋਟਿਸ ਜਿਹੜਾ ਹੈ ਉਹ Bhibhav Kumar ਨੂੰ ਭੇਜਿਆ ਔਰ Bhibhav Kumar ਨੂੰ ਕੱਲ ਸਤਾਰਾਂ ਤਰੀਕ ਯਾਨੀ ਸ਼ੁੱਕਰਵਾਰ ਨੂੰ ਪੇਸ਼ ਹੋਣ ਦਾ ਨੋਟਿਸ ਦਿੱਤਾ ਗਿਆ। ਹੁਣ ਦੇਖਣ ਵਾਲੀ ਗੱਲ ਇਹ ਹੋਏਗੀ ਕਿ ਉਹ ਉੱਥੇ ਪੇਸ਼ ਹੁੰਦੇ ਆ ਜਾਂ ਨਹੀਂ, ਕਿਉਂਕਿ ਇਸ ਤੋਂ ਬਾਅਦ ਜਦੋਂ ਇਸ ਤੋਂ ਪਹਿਲਾਂ ਇੱਕ ਪ੍ਰੈਸ ਕਾਨਫਰੰਸ ਲਖਨਊ ਦੇ ਵਿੱਚ ਹੋਈ ਸੀ, ਉੱਥੇ ਕੇਜਰੀਵਾਲ ਤੇ ਸੰਜੇ ਸਿੰਘ ਮੌਜੂਦ ਸਨ ਦੋਨੋਂ। ਉਹਨਾਂ ਤੋਂ ਮੀਡੀਆ ਨੇ ਪੁੱਛਣ ਦੀ ਕੋਸ਼ਿਸ਼ ਕੀਤੀ ਸੀ, ਲੇਕਿਨ ਸੰਜੇ ਨੇ ਸੰਜੇ